ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪਹਿਲਾ ਘਰ ਦੂਜਾ। ਮੋਰੀ ਰੋਣ ਝੁਣ ਲਾਇਆ, ਭੈਣੇ ਸਾਵਣ ਆਇਆ। ਤੇਰੇ ਮੁੰਦ ਕਟਾਰੇ ਜੇਵਡਾ, ਤਿਨ ਲੋਭੀ ਲੋਭ ਲੁਭਾਇਆ। ਮੋਰੀ ਰੋਣ ਝੁਣ ਲਾਇਆ, ਭੈਣੇ ਸਾਵਣ ਆਇਆ। ਤੇਰੇ ਮੁੰਦ ਕਟਾਰੇ ਜੇਵਡਾ, ਤਿਨ ਲੋਭੀ ਲੋਭ ਲੁਭਾਇਆ। ਤੇਰੇ ਦਰਸ਼ਨ ਵਿਟਹੁ ਖੰਨੀਐ ਵੰਝਾਂ, ਤੇਰੇ ਨਾਮ ਵਿਟਹੁ ਕੁਰਬਾਨੋ। ਜਾ ਤੂੰ ਤਾ ਮੈਂ ਮਾਣ ਕੀਆ ਹੈ, ਤੁਧ ਬਿਨ ਕੇਹਾ ਮੇਰਾ ਮਾਣੋ। ਚੂੜਾ ਭੰਨ ਪਲੰਗ ਸਿਓ ਮੁੰਦੇ, ਸਣ ਬਾਹੀ ਸਣ ਬਾਹਾ। ਏਤੇ ਵੇਸ ਕਰੇ ਦੀਏ ਮੁੰਦੇ, ਸਹੁ ਰਾਤੋ ਅਵਰਾਹਾ।
ਨਾ ਮੁਨਿਆਰ ਨਾ ਚੂੜੀਆ, ਨਾ ਸੇਵੰਗੁੜੀਆ। ਜੋ ਸਹਿ ਕੰਠ ਨਾ ਲੱਗੀਆ, ਜਲਨ ਸੇ ਬਾਹੜੀਆ। ਸਭ ਸਹੀਆ ਸਹੁ ਰਾਵਣ ਗਈਆ, ਹਉ ਦਾਧੀ ਕੈ ਦਰ ਜਾਵਾ। ਅੰਮਾਲੀ ਹਉ ਖਰੀ ਸੁਚੱਜੀ, ਤੈ ਸਹਿ ਏਕ ਨ ਭਾਵਾ। ਮਾਠ ਗੁੰਦਾਈ ਪੱਟੀਆ, ਭਰੀਐ ਮਾਂਗ ਸੰਧੂਰੇ। ਅੱਗੈ ਗਈ ਨ ਮੰਨੀਆ, ਮਰੋ ਵਿਸੂਰ ਵਿਸੂਰੇ। ਮੈਂ ਰੋਵੰਦੀ ਸਭ ਜਗ ਰੁੰਨਾ, ਰੁੰਨੜੇ ਵੰਜੋ ਪਖੇਰੂ। ਇਕ ਨਾ ਰੁੰਨਾ ਮੇਰਾ ਤਨ ਕਾ, ਮੇਰੇ ਤਨ ਕਾ ਬਿਰਹਾ, ਜਿਨ ਹਉ ਪਿਰਹੋ ਵਿਛੋੜੀ। ਸੁਪਨੈ ਆਇਆ ਭੀ ਗਿਆ, ਮੈਂ ਜਲ ਭਰਿਆ ਰੋਏ। ਆਏ ਨਾ ਸਕਾ ਤੁਝ ਕੰਨ ਪਿਆਰੇ, ਭੇਜ ਨਾ ਸਕਾ ਕੋਏ। ਆਓ ਸੁਭਾਗੀ ਨੀਂਦੜੀਏ, ਮਤ ਸਹੁ ਦੇਖਾ ਸੋਏ।
ਤੈ ਸਾਹਿਬ ਕੀ ਬਾਤ ਜੇ ਆਖੈ, ਕਹੋ ਨਾਨਕ ਕਿਆ ਦੀਜੈ। ਸੀਸ ਵੱਡੇ ਕਰ ਬੈਸਣ ਦੀਜੈ, ਵਿਣ ਸਿਰ ਸੇਵ ਕਰੀਜੈ। ਕਿਉ ਨਾ ਮਰੀਜੈ, ਜੀਅੜਾ ਨਾ ਦੀਜੈ। ਜਾ ਸਹੁ ਭਇਆ ਵਿਡਾਣਾ। ਸੀਸ ਵੱਡੇ ਕਰ ਬੈਸਣ ਦੀਜੈ, ਵਿਣ ਸਿਰ ਸੇਵ ਕਰੀਜੈ। ਕਿਉ ਨਾ ਮਰੀਜੈ, ਜੀਅੜਾ ਨਾ ਦੀਜੈ। ਜਾ ਸਹੁ ਭਇਆ ਵਿਡਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।